3 ਮਹੀਨਿਆਂ ਮਗਰੋਂ ਇਹਨਾਂ ਦੀ ਪੇਟ ਦੇ ਕੀੜਿਆਂ ਦੀ ਦਵਾਈ ਦੇਣੀ ਹੈ ਜੀ।
ਠੀਕ ਹੈ।
ਗੋਲੀਆਂ ਹੁੰਦੀਆਂ ਛੋਟੀਆਂ ਛੋਟੀਆਂ, ਉਹ ਇੱਕ ਗੋਲੀ ਕੁੱਟ ਕੇ ਇੱਕ ਜਾਨਵਰ ਨੂੰ ਲੱਸੀ ਚ ਰਲਾ ਕੇ।
ਠੀਕ ਹੈ।
ਹੂੰ।
ਜੂਨਾਂ ਵਾਲੀ ਦਵਾਈ ਤਾਂ ਪੈਨਾਕੋਰ ਦਵਾਈ ਦੇ ਸਕਦੇ ਹੋ, ਡੱਬੀ ਆਉਂਦੀ ਐਡੀ ਕੁ।
ਇੰਨਾ ਕੁ।
ਬੱਕਰੀ ਨੂੰ ਬਾਲ ਮਾਰ ਜੇ ਵੀ ਉੱਠਦੀ ਨਹੀਂ, ਪਿੱਛਾ ਖੜ ਜੇ, ਡਿੱਗਦੀ ਹੈ, ਤਾਂ ਬੱਕਰੀ ਨੂੰ ਰੱਖੋ ਗਰਮੈਸ਼ 'ਚ 2 ਦਿਨ ਅੰਦਰ, ਤੇ ਉਹਨੂੰ ਇੰਨਾ ਕੁ ਸਿਰਕਾ ਪਿਆ ਦਿਓ ਬੱਕਰੀ ਨੂੰ ਸਰਾਂਜਣ ਵਾਲਾ।
ਠੀਕ ਹੈ। ਠੀਕ ਹੈ।
ਹੂੰ।
ਉਹਦੀ ਬੱਕਰੀ ਨੇ ਪਿਸ਼ਾਬ ਕਰ ਲੈਣਾ ਤੇ ਮੀਂਗਣਾ ਕਰ ਲੈਣੀਆਂ ਨੇ, ਉਹਦੀ ਆਪਣੀ ਗੈਸ ਨਿਕਲ ਜੂਗੀ।
ਠੀਕ ਹੈ।
ਤੇ ਜੋ
ਲੈ ਜਨਾਬ ਜੀ, ਤੁਹਾਨੂੰ ਇੱਕ ਤੁਸੀਂ ਅਣਜਾਣ ਤੌਰ ਤੇ ਹੋ, ਸਾਡੇ ਭਰਾ ਮੰਨ ਲਈ, ਜਿਵੇਂ ਮਰਜ਼ੀ ਲਾ ਲਓ।
ਹਾਂਜੀ।
ਅਣਜਾਣ ਦੇ ਮੂਹਰੇ ਟੋਏ ਟੋਏ ਹੁੰਦੇ ਨੇ, ਅੱਖਾਂ ਤੇ ਪੱਟੀ ਬੰਨ੍ਹਦੇ ਜੇ।
ਹੁੰਦੀ ਹੈ ਜੀ।
ਅਣਜਾਣ ਪਾਣੀ ਪਿੰਡ ਦੇ ਟੋਬੇ ਦੇ ਵਿੱਚ ਨਾ ਸੋਟੀ ਲੈ ਕੇ ਵੜ ਜਾ, ਐ ਦੇਖਦਾ ਰਹਿ ਵੀ ਕਿੱਥੇ ਡੂੰਘਾ ਹੈ।
ਹੂੰ।
ਅਣਜਾਣ ਪਾਣੀ 'ਚ ਕਦੇ ਨਾ ਵੜੋ। ਜੇ ਮੂਹਰੇ ਛੱਪੜ ਆ ਜੇ ਤਾਂ ਉਹਦੀ ਗੌਰ ਜ਼ਰੂਰੀ ਕਰਨੀ ਚਾਹੀਦੀ ਹੈ।
ਹੂੰ।
ਤੁਸੀਂ ਅਣਜਾਣ ਬੰਦੇ ਹੋ ਵੀਰ ਜੀ, ਇਹਨਾਂ ਨੂੰ ਸਿਆਲ ਸਿਆਲ ਤਾਂ ਹੁਣ ਪਾਓ ਮੂੰਗਫਲੀ ਦਾ nira ਜਿੰਨਾ ਮਰਜ਼ੀ। ਜਿੱਥੋਂ ਫੱਗਣ ਚੜ ਗਿਆ, ਗਰਮੀ ਦਾ ਮਹੀਨਾ ਚੱਲ ਪਿਆ, ਮੂੰਗਫਲੀ ਦਾ nira ਕਰ ਦਿਓ ਬੰਦ, ਦਾਣਾ ਪਾਣੀ ਜਿੰਨਾ ਮਰਜ਼ੀ ਪਾਓ।
ਹੂੰ।
ਕਰਸਾਹ ਦੇ ਵਿੱਚ ਇਹਨਾਂ ਨੂੰ 10-20 ਬੋਰੇ ਲਿਆਇਓ ਰਾਜਸਥਾਨ ਚੋਂ ਜੰਡੀ ਦੇ ਲੁੰਗ ਦੇ, ਛੋਟਾ ਛੋਟਾ ਪੱਤਾ ਹੁੰਦਾ ਜੰਡੀ ਦਾ ਲੁੰਗ, ਫਿਲਟਰ ਹੋਇਆ ਹੋਇਆ ਹੋਵੇ, ਦੋ ਵਾਰੀ ਫਿਲਟਰ ਝਾਰਿਆ ਹੋਇਆ, ਮਿੱਟੀ ਕੰਡਾ ਨਾ ਹੋਵੇ, ਡੱਕਾ ਨਾ ਹੋਵੇ, ਕੰਡਾ ਨਾ ਹੋਵੇ।
ਠੀਕ ਹੈ। ਹੂੰ।
ਕਰਸਾਹ ਦੇ ਵਿੱਚ ਜੌਂ ਰਲਾ ਕੇ ਇੱਕ ਤਾਂਸਲੀ ਲੁੰਗ ਦੀ, ਅੱਧੀ ਤਾਂਸਲੀ ਜੌਂਆਂ ਦੀ, ਇਹਨਾਂ ਨੂੰ ਸਾਰੇ ਜਾਨਵਰਾਂ ਨੂੰ ਪਾਈ ਜਾਵੇ, ਬਿਮਾਰ ਨਹੀਂ ਹੁੰਦੇ, ਬੈਠੇ ਰਹਿਣ ਦਿਓ ਆਰਾਮ ਨਾਲ।
ਹੂੰ।
ਤੇ ਜੇ ਇਹਨਾਂ ਨੂੰ ਮੂੰਗਫਲੀ ਦਾ ਪੱਤਾ ਪਾਉਂਗੇ ਗਰਮੀ ਦੇ ਵਿੱਚ, ਇਹਨਾਂ ਨੇ ਖਰਾਬ ਹੋ ਜਾਣਾ, ਕਿਉਂ ਗਰਮ ਹੈ ਉਹ, ਗਰਮੈਸ਼ ਦੇ ਨਾਲ ਤੇਜ਼ਾਬ ਬਣਨਾ ਇਹਨਾਂ ਦੇ ਅੰਦਰ।
ਹੂੰ। ਹੂੰ।
ਆਪਾਂ ਮੂੰਗਫਲੀ ਵੀ ਨਹੀਂ ਖਾ ਸਕਦੇ ਨਾ ਗਰਮੀ 'ਚ,
ਹਾਂਜੀ।
ਤਾਂ ਤੁਹਾਨੂੰ ਅਸੀਂ ਨੌਲੇਜ ਦਿੰਨੇ ਆ। ਸਿਆਲ ਦੇ ਵਿੱਚ ਮੂੰਗਫਲੀ ਦਾ nira ਪਾਓ, ਗਮਾਰੀ ਦਾ ਪਾਓ, ਜੋ ਮਰਜ਼ੀ ਪਾਓ, ਛੋਲਿਆਂ ਦਾ ਛਿਲਕਾ ਪਾਓ, ਭੋ ਪਾਓ, ਫੀਡ ਵਗੈਰਾ ਪਾਓ, ਸਭ ਕੁਝ ਚੱਲੂਗਾ।
ਹੂੰ।
ਜਿੱਥੋਂ ਗਰਮੀ ਦਾ ਮਹੀਨਾ ਚੜ ਗਿਆ, ਇਹਨਾਂ ਨੂੰ ਇਹ ਬੰਦ ਕਰ ਦਿਓ। ਇਹ ਤੁਹਾਨੂੰ ਨੌਲੇਜ ਦਿੱਤੀ ਹੈ। ਦੂਸਰੇ ਨੰਬਰ ਤੇ 3 ਮਹੀਨਿਆਂ ਮਗਰੋਂ ਇਹਨਾਂ ਦੀ ਪੇਟ ਦੇ ਕੀੜਿਆਂ ਦੀ ਦਵਾਈ ਦੇਣੀ ਹੈ ਜੀ।
ਠੀਕ ਹੈ।
ਗੋਲੀਆਂ ਹੁੰਦੀਆਂ ਛੋਟੀਆਂ ਛੋਟੀਆਂ, ਉਹ ਇੱਕ ਗੋਲੀ ਕੁੱਟ ਕੇ ਇੱਕ ਜਾਨਵਰ ਨੂੰ ਲੱਸੀ ਚ ਰਲਾ ਕੇ।
ਠੀਕ ਹੈ।
ਹੂੰ।
ਜੇ ਆਪਾਂ ਨੇ ਦੇਣੀ ਹੈ ਜੂਨਾਂ ਵਾਲੀ ਦਵਾਈ ਤਾਂ ਪੈਨਾਕੋਰ ਦਵਾਈ ਦੇ ਸਕਦੇ ਹੋ, ਡੱਬੀ ਆਉਂਦੀ ਐਡੀ ਕੁ, 450 ਦੀ।
ਇੰਨਾ ਕੁ। ਠੀਕ ਹੈ।
ਉਹ ਜੀਆਂ ਦੇ ਹਿਸਾਬ ਨਾਲ ਹੁੰਦੀ ਹੈ ਵੀ ਕਿੰਨੀ ਡੋਜ਼ ਦੇਣੀ ਹੈ, ਪੜ੍ਹ ਲਿਓ ਤੁਸੀਂ, ਪੜ੍ਹੇ ਲਿਖੇ ਹੋ।
ਹੂੰ।
ਅੱਛਾ, ਜੇ ਤੁਸੀਂ ਨੇ ਲੀਲ ਫਾਰਮ ਦੇਣੀ ਹੈ ਤਾਂ ਫੋਕੇ ਪਾਣੀ 'ਚ ਦੇ ਸਕਦੇ ਹੋ, ਉਹ ਵੀ ਜੀਆਂ ਵਾਸਤੇ ਹੈ। ਲੀਲ ਫਾਰਮ ਦੀ ਡੱਬੀ ਉਹ ਆਉਂਦੀ ਹੈ ਜੀ 150 ਰੁਪਈਆਂ ਦੀ।
ਠੀਕ ਹੈ। ਠੀਕ ਹੈ।
ਜੇ ਤੁਸੀਂ ਨੇ ਦੇਣੀ ਹੈ ਨਰਜਲ ਦਵਾਈ, ਭੇਡਾਂ ਵਾਲੀ ਪੀਲੀ ਦਵਾਈ ਹੁੰਦੀ ਹੈ, ਡੱਬਾ 450 ਦਾ ਆਉਂਦਾ।
ਨੀਲ ਜਲ।
ਹਾਂ, ਨੀਲਜਨ, ਉਹ ਜੀ ਤੁਸੀਂ 3 ml ਨਿਰੀ ਵੀ ਦੇ ਸਕਦੇ ਹੋ।
ਠੀਕ ਹੈ।
ਜੇ ਨਹੀਂ ਨਿਰੀ ਦੇਣੀ ਤਾਂ 3 ml ਦਵਾਈ ਲੱਸੀ ਦੇ ਅੱਧੇ ਗਲਾਸ 'ਚ ਘੋਲ ਕੇ ਇੱਕ ਬੱਕਰੀ ਨੂੰ ਦੇ ਦਿਓ।
ਠੀਕ ਹੈ।
ਉਹਦਾ 2 ਦਿਨ ਪੇਟ ਚੱਲ ਜਾਣਾ, ਉਹਨੇ ਅੰਦਰੋਂ ਸਾਫ਼ ਹੋ ਜਾਣਾ।
ਹੂੰ।
ਤੇ ਦਹੀਂ ਜਿਵੇਂ ਆਪਾਂ ਘਰ ਦੀ ਜਮਾਈ ਦੇ ਉਹ 'ਚ ਲੱਸੀ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਾਫ਼ ਹੋ ਗਿਆ ਪੇਟ, ਦੂਏ ਤੀਏ ਦਿਨ ਉਹਦੀ ਮੋਕ ਬੰਦ ਹੋ ਜਾਣੀ ਹੈ, ਉਹਦੇ ਹਾਜ਼ਮਾ ਹੋਣ ਲੱਗ ਜੂ, ਕੱਖ ਪੱਠਾ ਖਾਣ ਲੱਗ ਜੂ।
ਠੀਕ ਹੈ ਜੀ।
ਇੱਕ ਵਾਰੀ ਉਹਨੇ ਗੈਸ ਭਰ ਕੇ ਮੋਕ ਜ਼ਰੂਰ ਲੱਗਣੀ ਹੈ, ਜਾਂ ਆਪਾਂ ਵੈਕਸੀਨ ਕਰਤੀ, ਦਵਾਈ ਦੇਤੀ, ਡਰਨਾ ਨਹੀਂ।
ਹੂੰ।
ਤੇ ਬਾਕੀ ਵੀਰ ਜੀ ਇਹਦੇ ਮੂੰਹ ਖੁਰ ਦੇ ਟੀਕੇ ਜ਼ਰੂਰ ਲਵਾਉਣੇ ਨੇ ਆਏ ਸਾਲ।
ਠੀਕ ਹੈ। ਬੁਖਾਰ ਵਾਸਤੇ ਰਾਜੂ ਕੋਈ ਮਾੜਾ ਜਿਹਾ ਕੋਈ ਦੱਸ ਦੇਣਾ ਜੀ ਕਈ ਵਾਰ ਨਾ।
ਬੁਖਾਰ ਵਾਸਤੇ ਜੇ ਅਸੀਂ ਦੱਸਾਂਗੇ ਤੁਹਾਨੂੰ।
ਹੂੰ। ਹੂੰ।
ਤੇ ਉਸ ਤੋਂ ਬਾਅਦ ਇਹਨਾਂ ਦੀ PPR ਦੀ ਵੈਕਸੀਨ ਕਰਾਉਣੀ ਆ 1-2 ਸਾਲ ਵਾਸਤੇ ਜੀ।
ਹੂੰ।
ਅੱਜ PPR ਦੀ ਵੈਕਸੀਨ ਹੋ ਗਈ
ਹਾਂਜੀ।
ਹੂੰ।
ਤਾਂ 2 ਸਾਲ ਇਹਨਾਂ ਨੂੰ ਕੋਈ ਬਿਮਾਰੀ ਨਹੀਂ ਆਉਂਦੀ ਭੈਣ ਜੀ। ਰਹੀ ਗੱਲ ਮਾੜਾ ਮੋਟਾ ਇਹਨਾਂ ਨੂੰ ਘਰੇ ਆਪਣੇ ਬੁਖਾਰ ਹੋ ਜੇ ਤਾਂ ਅਸੀਂ ਤਾਂ ਦੇਸੀ ਜੀ ਬੰਦੇ ਆ, ਦੇਸੀ ਜੀ ਫਾਰਮੂਲਾ ਵਰਤ ਲਾਉਂਦੇ ਆ।
ਹੂੰ।
ਟਾਰਾਮਾਈਸਿਨ ਦਵਾਈ ਆਉਂਦੀ ਹੈ ਉਹ, ਹਾਂ, ਉਹ 2 ml ਇੱਕ ਬੱਕਰੀ ਦੇ ਲਾ ਦਿਓ।
ਠੀਕ ਹੈ ਜੀ।
ਤੇ ਉਹ ਵੀ ਤੁਹਾਨੂੰ ਮੈਂ ਦੱਸਦਾ, ਇੱਥੇ ਪੋਲੀ ਜਗ੍ਹਾ, ਇਹ ਇੱਥੇ ਉਰੇ ਪੋਲੀ ਜਗ੍ਹਾ, ਬਰੀਕ ਸੂਈ ਦੇ ਨਾਲ ਉਹਨੂੰ ਉੱਤੋਂ ਮਲ ਦਿਓ, ਜਿਹੜੀ ਦਵਾਈ ਗਾਹਾਂ ਚੱਲ ਜੇ। ਨਾਲ ਹੁੰਦੀ ਹੈ ਨਿੰਮਾ ਬੁੱਟ, ਨਿੰਮਾ ਬੁੱਟ ਦੀ ਉਹਦੇ ਸ਼ੇਰ ਜੇ ਚਿੱਤੇ ਜਿਹੀ ਦੀ ਫੋਟੋ ਹੁੰਦੀ ਹੈ, ਐਡੀ ਛੋਟੀ ਡੋਜ਼ ਸੀਸੀ, ਉਹਦਾ 2 ml ਉਹਦਾ ਨਾਲ ਲਾ ਦਿਓ ਪਹਿਲੀ ਸਾਈਡ।
ਨਿੰਮਾ
ਠੀਕ ਹੈ।
ਇਹਦਾ ਬੁਖਾਰ ਆਟੋਮੈਟਿਕ ਅੱਧੇ ਘੰਟੇ 'ਚ ਖਤਮ ਹੋ ਜਾਣਾ, ਦੂਣਾ ਚਰ ਕਰੂਗੀ।
ਠੀਕ ਹੈ।
ਤੇ ਉਹ ਬੁਖਾਰ ਦੀਆਂ ਵੀ ਬਹੁਤ ਦਵਾਈਆਂ ਆਉਂਦੀਆਂ ਨੇ, ਉਹ ਜੋ ਆਪਣੇ ਮੈਡੀਕਲ ਤੇ ਡੰਗਰਾਂ ਦੇ ਡਾਕਟਰ ਹੁੰਦੇ ਆ ਹਸਪਤਾਲਾਂ ਵਗੈਰਾ ਸਰਕਾਰੀ, ਉਹਨਾਂ ਮੇਰੇ ਭਰਾਵਾਂ ਨੂੰ ਵੀ ਪੁੱਛ ਕੇ ਤੁਸੀਂ ਦਵਾਈ ਵਰਤ ਸਕਦੇ ਹੋ।
ਉਹ ਦੱਸ ਦੇਣਗੇ।
ਠੀਕ ਹੈ।
ਕਿਉਂ ਅਸੀਂ ਬੰਦੇ ਆ ਜਿਹੜੀਆਂ ਜਿਹੜੇ ਦੇਸੀ, ਅਸੀਂ ਤਾਂ ਉਹੀ ਦਵਾਈ ਵੱਧ ਵਰਤਦੇ ਹਾਂ, ਉਹਦੇ ਨਾਲ ਸਾਡੀ ਬੱਕਰੀ ਠੀਕ ਹੋ ਜਾਂਦੀ ਹੈ, ਸਾਰਾ ਦਿਨ ਚੁਗਦੀ ਫਿਰੀ ਜਾਂਦੀ ਹੈ ਰੋਹੀ 'ਚ।
ਠੀਕ ਹੈ।
ਹੂੰ।
ਮਾੜੀ ਮੋਟੀ ਦਵਾਈ ਬੁਖਾਰ ਨਾਲ ਉਹ ਦਵਾਈ ਸੈੱਟ ਕਰ ਦਿੰਦੀ ਹੈ। ਤੇ ਕਈ ਵਾਰੀ ਬੱਕਰੀ ਨੂੰ ਬਾਲ ਲੱਗ ਜੇ, ਇਹ ਤਰੀਕੇ ਮੈਂ ਹਰੇਕ ਨੂੰ ਦਿੰਦਾ ਨਹੀਂ, ਅੱਜ ਤੁਹਾਨੂੰ ਭੈਣ ਭਾਈਆਂ ਵਾਲਾ ਨਾਤੇ ਕਰਕੇ ਦੇ ਰਿਹਾ।
ਵਾਲ ਕੀ ਹੁੰਦਾ ਰਾਜੂ?
ਬਾਲ ਜਿਵੇਂ ਬੰਦੇ ਨੂੰ ਅਧਰੰਗ ਹੋ ਗਿਆ ਐ, ਐ ਜੇ ਤੁਰਨ ਲੱਗ ਜਾਂਦਾ ਬੰਦੇ ਨੂੰ ਅਧਰੰਗ ਹੋ ਜਾਂਦਾ, ਸਾਈਡ ਖੜ ਜਾਂਦੀ ਹੈ,
ਅੱਛਾ ਅੱਛਾ। ਹੂੰ।
ਹਾਂਜੀ।
ਹੂੰ।
ਉਹਨੂੰ ਸਮਝਦੇ ਹੋ?
ਠੀਕ, ਹਾਂਜੀ, ਸਮਝ ਗਏ।
ਬੱਕਰੀ ਨੂੰ ਬਾਲ ਮਾਰ ਜੇ ਵੀ ਉੱਠਦੀ ਨਹੀਂ, ਪਿੱਛਾ ਖੜ ਜੇ, ਡਿੱਗਦੀ ਹੈ, ਤਾਂ ਬੱਕਰੀ ਨੂੰ ਰੱਖੋ ਗਰਮੈਸ਼ 'ਚ 2 ਦਿਨ ਅੰਦਰ।
ਠੀਕ ਹੈ।
ਕੱਚਾ ਦੁੱਧ ਲੈ ਲਓ ਅੱਧੀ ਕਿਲੋ, ਵਿੱਚ ਪਾ ਲਓ ਐਡੀ ਗੁੜ ਦੀ ਡਲੀ।
ਹੂੰ।
ਠੀਕ ਹੈ।
ਹੂੰ।
ਜੇ ਕਿਤੋਂ ਫੀਮ ਮਿਲ ਜੇ ਥੋੜੀ ਜਿਹੀ ਵੀਰ ਜੀ ਫੀਮ, ਤਾਂ ਉਹਨੂੰ ਕਣਕ ਦੇ ਦਾਣੇ ਜਿੰਨੀ ਕੱਚੇ ਦੁੱਧ 'ਚ ਘੋਲ ਕੇ ਪਿਆ ਦਿਓ ਬੱਕਰੀ ਨੂੰ, ਵਿੱਚ ਪਾ ਕੇ ਗੁੜ, ਗਰਮੈਸ਼ ਦੇ ਦਿਓ ਉਹਨੂੰ,
ਹੂੰ।
ਠੀਕ ਹੈ।
ਉਹ 2-3 ਦਿਨਾਂ 'ਚ ਉੱਠ ਕੇ ਖੜੀ ਹੋਣ ਲੱਗ ਜੂਗੀ। ਜੇ ਅਗਰ ਤੁਹਾਨੂੰ ਫੀਮ ਵੀ ਨਹੀਂ ਮਿਲਦੀ ਆਪਾਂ ਨੂੰ, ਬਾਈ ਚਾਂਸ ਕਿਤੇ ਵੀ ਨਹੀਂ ਮਿਲਦੀ, ਫਿਰ ਆਪਣੀ ਹਿੰਗ ਲੈ ਲਓ, ਬੁੜੀਆਂ ਨੂੰ ਪਤਾ ਹੁੰਦਾ
ਹਾਂਜੀ। ਹਾਂਜੀ। ਹਾਂਜੀ ਹਾਂਜੀ, ਹਿੰਗ ਦਾ ਤਾਂ ਪਤਾ ਹੈ।
ਹਿੰਗ।
ਹਾਂਜੀ ਹਾਂਜੀ।
ਹਿੰਗ ਦੀ ਬਣਾ ਲਓ ਖਿੱਲ ਤਵੇ ਤੇ,
ਠੀਕ ਹੈ।
ਭੁੰਨ ਕੇ।
ਹਿੰਗ ਹਾਂ ਭੁੰਨ ਕੇ ਉਹਨੂੰ ਰਗੜ ਲਓ, ਉਹਨੂੰ ਗੁੜ 'ਚ ਮਿਲਿਆ ਕੇ, ਕੱਚੇ ਦੁੱਧ 'ਚ ਮਿਲਿਆ ਕੇ ਠੰਡੇ 'ਚ ਬੱਕਰੀ ਨੂੰ ਪਿਆ ਦਿਓ,
ਠੀਕ ਹੈ। ਠੀਕ।
ਹੂੰ।
ਅੱਧੀ ਕਿਲੋ ਦੁੱਧ 'ਚ।
ਅੱਧਾ ਕਿੱਲੋ ਦੁੱਧ।
ਹਾਂਜੀ, ਉਹ ਹਿੰਗ ਤੇ ਗੁੜ ਫੀਮ ਜਿੰਨੇ ਹੀ ਫਾਇਦਾ ਕਰਨਗੇ।
ਠੀਕ ਹੈ ਜੀ। ਠੀਕ।
ਬੱਕਰੀ ਨੂੰ 2 ਦਿਨ ਅੰਦਰ ਰੱਖੋ, ਦੇ ਕੇ ਸਾਰਾ ਸਮਾਨ ਬੱਕਰੀ ਨੂੰ।
ਠੀਕ ਹੈ।
ਤੁਹਾਨੂੰ ਸਾਰੇ ਤਰੀਕੇ ਦੱਸੂ ਭੈਣ ਜੀ।
ਇਹ ਬਲੇਡ ਲੈ ਲਓ ਛੋਟਾ ਜਿਹਾ, ਜੇ ਬੱਕਰੀ ਨੂੰ ਬਾਲ ਮਾਰ ਗਈ।
ਅੱਛਾ ਜੀ।
ਫੜੀ ਤਰਸੇਮ ਇੱਥੋਂ ਬੱਕਰੀ ਫੜ, ਇਧਰੋਂ ਕਰਨਾ ਬੱਬੂ ਵੀਡੀਓ ਬਣਾ।
ਹੂੰ
ਇਹ ਇੱਥੋਂ ਮਾੜਾ ਜਿਹਾ ਚੀਰਾ ਲਾ ਦਿਓ, ਇੰਨਾ ਕੁ ਕੰਨ ਦੇ ਵਿੱਚ ਮਾੜਾ ਜਿਹਾ, ਉਹਦਾ ਖੂਨ ਦੀ ਭਾਫ ਨਿਕਲ ਗਈ।
ਠੀਕ ਹੈ ਜੀ। ਠੀਕ ਹੈ ਜੀ।
ਅੱਖਾਂ ਤੇ ਐ ਹੱਥ ਧਰ ਕੇ ਚੁੰਨੀ ਲੈ ਕੇ ਪੱਟਾ ਮਾਰ ਦਿਓ ਅੱਖਾਂ ਤੇ, ਪੱਟਾ ਮਾਰ ਦਿਓ 20 ਮਿੰਟ, ਉਹਦੇ ਅੱਖਾਂ ਨੂੰ ਗਰਮੈਸ਼ ਆ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਬਾਲ ਲੱਗੀ ਹੋਈ ਨੂੰ ਉਦੋਂ ਬਾਅਦ ਉੱਤੋਂ ਹੀ ਦੇ ਦਿਓ ਦੁੱਧ ਤੇ ਹਿੰਗ ਤੇ ਗੁੜ, ਅੰਦਰ ਬਿਠਾਓ ਗਰਮੈਸ਼ ਚ, ਬੱਕਰੀ ਤੜਕੇ ਨੂੰ ਟੱਲੀ ਵਰਗੀ ਖੜੀ ਹੋ ਜੂਗੀ ਉਹ।
ਠੀਕ ਹੈ ਜੀ। ਠੀਕ ਹੈ ਜੀ।
ਹੂੰ
ਸਾਰੇ ਪਿੰਡੇ ਦੀ ਉਹਦੀ ਗਰਮੈਸ਼ ਨਿਕਲ ਕੇ ਰੰਗ ਉਹਦਾ ਖਤਮ ਹੋ ਜਾਣਾ।
ਹੂੰ
ਜੇ ਤੁਸੀਂ ਇਹ ਵੀ ਫਾਰਮੂਲਾ ਨਹੀਂ ਵਰਤਣਾ
ਹਾਂਜੀ।
ਹੂੰ
ਤਾਂ ਤੈਨੂੰ ਸਾਰੇ ਤਰੀਕੇ ਦੱਸ ਕੇ ਜਾਊਂ।
ਹਾਂਜੀ।
ਜਿਹਦੇ ਕਹਿੰਦਾ ਘਰ ਦਾ ਖਾਈਏ ਉਹਦਾ ਜਸ ਗਾਈਏ।
ਹੂੰ।
ਤੁਹਾਨੂੰ ਫੀਮ ਦੁੱਧ ਨਹੀਂ ਮਿਲਦਾ, ਨਾ ਹਿੰਗ ਮਿਲਦੀ, ਨਾ ਗੁੜ ਮਿਲਦਾ, ਤਾਂ ਇਹਦੇ ਕੰਨਾਂ ਨੂੰ ਮਾੜਾ ਜਿਹਾ ਚੀਰਾ ਲਾ ਕੇ ਮਾੜਾ ਜਿਹਾ ਖੂਨ ਛਡਾ ਦਿਓ, ਭਾਫ ਨਿਕਲ ਜੂ। ਪੱਟੀ ਮਾਰ ਕੇ ਅੱਖਾਂ ਤੇ, ਉਦੋਂ ਬਾਅਦ ਮਾਰ ਦਿਓ ਪੱਟੀ। ਮਿਰਚਾਂ ਲੈ ਲਓ 2 ਚਮਚੇ ਲਾਲ ਮਿਰਚਾਂ ਰਗੜੀਆਂ ਹੋਈਆਂ, ਪਾਣੀ ਲੈ ਲਓ ਇੰਨਾ ਕੁ ਪੇਗ, ਘੋਲ ਕੇ ਉਹਦੇ 'ਚ ਬੱਕਰੀ ਨੂੰ ਮਿਰਚਾਂ ਦੇ ਦਿਓ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਮਿਰਚਾਂ ਦੇ ਕੇ ਅੱਖਾਂ ਤੇ ਬੰਨ੍ਹਦੇ 20 ਮਿੰਟ ਪੱਟੀ, ਅੰਦਰ ਬੰਦ ਕਰ ਦਿਓ ਬੱਕਰੀ ਨੂੰ ਸਾਰੀ ਰਾਤ।
ਗਰਮੈਸ਼ ਹੋ ਜੂਗੀ।
ਪੱਟੀ 20 ਮਿੰਟ ਕਹਿ ਲਓ ਖੋਲ ਦਿਓ, ਬੱਕਰੀ ਅੰਦਰੇ ਰਹਿਣ ਦਿਓ।
ਠੀਕ ਹੈ ਜੀ।
ਉਹ ਮਿਰਚਾਂ ਗਰਮੈਸ਼ ਖੋਲ ਦੂ ਮਿਰਚਾਂ ਦੀ, ਬੱਕਰੀ ਦਾ ਅੰਗ ਅੰਗ ਖੁੱਲ ਜਾਣਾ ਪਸੀਨਾ ਆ ਕੇ।
ਪਸੀਨਾ ਆ ਜਾਂਦਾ। ਹਾਂਜੀ।
ਇਹ ਤੁਹਾਨੂੰ ਭੈਣ ਜੀ ਤਰੀਕੇ ਦੱਸਤੇ, ਤੁਸੀਂ ਅਣਜਾਣ ਬੰਦੇ ਹੋ ਵੀ ਕਦੇ ਵੀ ਇਹਨਾਂ ਗੱਲਾਂ ਨੂੰ ਚੇਤੇ ਰੱਖਿਓ, ਇਹ ਗੱਲਾਂ ਤੋਂ ਭੁੱਲਣਾ ਨਹੀਂ ਆਪਾਂ ਨੇ।
ਹੂੰ
ਬੱਕਰੀ ਪਾਲ ਲਈ ਤਾਂ ਬੱਕਰੀ ਦੇ ਨਤੀਜੇ ਵੀ ਜ਼ਰੂਰੀ ਨੇ।
ਹਾਂਜੀ ਹਾਂਜੀ।
ਹੂੰ
ਬੱਕਰੀ ਤੁਸੀਂ ਪਾਲ ਲਈ, ਤੁਹਾਨੂੰ ਨਤੀਜੇ ਬੱਕਰੀ ਦੇ ਹੈ ਨਹੀਂ, ਪਾਲਣ ਦਾ ਪਤਾ ਨਹੀਂ ਤੁਹਾਨੂੰ ਕੀ ਇਹਨੇ ਖਾਣਾ, ਕੀ ਇਹਨੂੰ ਦੇਣਾ, ਕੀ ਇਹਨੂੰ ਬਿਮਾਰ ਨੂੰ ਦੇਣਾ, ਕੀ ਇਹਨੂੰ ਢਿੱਲੀ ਮੱਠੀ ਨੂੰ ਦੇਣਾ। ਬੱਕਰੀ ਨੂੰ ਗੱਲ ਸੁਣਾ, ਫਾਰਾ ਹੋ ਜੇ, ਜਾਮ ਲੱਗ ਜੇ, ਮੀਂਗਣਾ ਨਾ ਕਰਦੀ ਹੋਵੇ ਤਾਂ ਬੱਕਰੀ ਦੇ ਟੀਕਾ ਨਾ ਲਵਾ ਦੀ, ਗੋਲੀ ਨਾ ਦੇ ਦੀ, ਦੂਣੀ ਜਾਮ ਲੱਗ ਜੂਗਾ
ਠੀਕ ਹੈ ਜੀ।
ਹੂੰ
ਗੋਲੀ ਦੇ ਨਾਲ। ਬੱਕਰੀ ਨੂੰ ਕੀ ਕਰਨਾ, ਜੇ ਫਾਰਾ ਆ ਜੇ ਨਾ, ਫੁੱਲ ਜੇ ਪੇਟੀ ਵੱਧ ਘੱਟ ਖਾ ਜੇ, ਤਾਂ ਆਪਣੇ ਕਰਿਆਨੇ ਦੀ ਦੁਕਾਨ ਤੇ ਹਰੇਕ ਤੇ ਸਿਰਕਾ ਪਿਆ ਹੁੰਦਾ, ਬੋਤਲ ਚਿੱਟੀ।
ਉਹ ਘਰੇ ਪਏ ਹੁੰਦੇ, ਕਿਚਨ 'ਚ ਹੁੰਦੇ ਆਪਣੇ।
ਹਾਂਜੀ ਹੈਗਾ, ਘਰੇ ਪਿਆ ਰਹਿੰਦਾ।
ਹਾਂਜੀ ਹਾਂਜੀ, ਤੇ ਉਹਨੂੰ ਇੰਨਾ ਕੁ ਸਿਰਕਾ ਪਿਆ ਦਿਓ ਬੱਕਰੀ ਨੂੰ ਸਰਾਂਜਣ ਵਾਲਾ।
ਠੀਕ ਹੈ ਜੀ। ਠੀਕ ਹੈ।
ਹੂੰ
ਉਹਦੀ ਬੱਕਰੀ ਨੇ ਪਿਸ਼ਾਬ ਕਰ ਲੈਣਾ ਤੇ ਮੀਂਗਣਾ ਕਰ ਲੈਣੀ ਨੇ, ਉਹਦੀ ਆਪਣੀ ਗੈਸ ਨਿਕਲ ਜੂਗੀ।
ਠੀਕ ਹੈ ਜੀ।
ਤੇ ਜੋ ਪਤਲੀ ਲੈਟਰਿੰਗ ਕਰਦੇ ਨੇ,
ਪਤਲੀ ਲੈਟਰਿੰਗ ਜਿਹੜੀ 1-2 ਦਿਨ ਦੇਖ ਲਓ ਖਾਦੇ ਪੀਤੇ ਦੀ ਲੱਗ ਗਈ, ਜੇ 8 ਦਿਨ ਲੰਘੇ ਵੀ ਇਹ ਹਟਦੀ ਨਹੀਂ, ਸੌਂਫ ਰਗੜ ਲਓ, ਕੱਚੇ ਦੁੱਧ 'ਚ ਉਹ ਦੇ ਦਿਓ 1 ਚਮਚਾ ਪਾ ਕੇ,
ਠੀਕ ਹੈ।
ਭਾਵੇਂ ਬੱਕਰੀ ਦੁੱਧ 'ਚ ਦੇ ਦਿਓ।
ਹਾਂ ਕਾਸੇ 'ਚ ਦੇ ਦਿਓ।
ਸੌਂਫ ਹੁੰਦੀ ਹੈ ਠੰਡੀ।
ਹੂੰ ਹੂੰ ਹੂੰ।
ਇਹ ਜਿਹੜੀ ਆਪਣੀ ਕਾਲਜੇ ਦੀ ਧਰਨ ਤੋਂ ਗਰਮੈਸ਼ ਚੱਲਦੀ ਹੈ, ਇਨਸਾਨ ਹੈ, ਕੋਈ ਪਸ਼ੂ ਹੈ, ਕੋਈ ਵੀ ਹੈ,
ਠੀਕ ਹੈ।
ਹੂੰ।
ਉਹ ਇੱਥੋਂ ਗਰਮੈਸ਼ ਖਤਮ ਕਰ ਦੂਗੀ ਜਦੇ।
ਠੀਕ ਹੈ।
ਲੈਟਰਿੰਗ ਤੀਸਰੇ ਦਿਨ ਬੰਦ।
ਕੱਚਾ ਦੁੱਧ ਜਾਂ ਕੜੇ?
ਹਾਂਜੀ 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 ਹਾਂਜੀ।
ਕੱਚਾ ਦੁੱਧ।
ਇੱਕ ਦੋ ਦਿਨਾਂ ਦੇਖ ਲਓ, ਕਈ ਵਾਰੀ ਖਾਦੇ ਪੀਤੇ ਦੀ ਲੱਗ ਕੇ ਲੈਟਰਿੰਗ ਆਪਦੇ ਆਪ ਹੀ ਵੀ ਬੰਦ ਹੋ ਜਾਂਦੀ ਹੈ।
ਹਾਂਜੀ, ਇਹਨਾਂ ਲੱਗ ਗਈ ਸੀ ਬਰਬਰੀ ਨਾ, ਆਪੇ ਬੰਦ ਹੋ ਗਈ।
ਹਾਂ, ਵਧੀਆ ਰਿਹਾ ਤੇ ਗੋਲੀ ਨਹੀਂ ਦਿੱਤੀ, ਕੁਛ ਨਹੀਂ ਕਰਿਆ।
ਅਸੀਂ ਕੁਛ ਨਹੀਂ।
ਜੇ ਤੂੰ ਗੋਲੀ ਦੇਣ ਦਾ ਦੂਣਾ ਜਾਮ ਲੱਗ ਕੇ ਬੱਕਰੀ ਮਰ ਜੂ। ਉਹ ਨਸ਼ੇ ਨਾਲ ਫਿਰ ਕਰਦੀ ਨਹੀਂ ਲੈਟਰਿੰਗ, ਉਹਦੇ ਅੰਦਰ ਗੈਸ ਬਣ ਜਾਣੀ ਹੈ।
ਚੱਲ।
ਅੱਛਾ ਜੀ, ਧੰਨਵਾਦ ਸਾਰਿਆਂ ਨੂੰ।